ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ, ਠੀਕ ਠਾਕ? ਲਓ ਮਿੱਤਰੋ, ਲੱਗੇ ਸੀ ਝੋਨੇ ਤੇ ਪਦਾਨ ਪਾਉਣ। ਕਰੋ ਚੈੱਕ ਝੋਨਾ ਆਪਣਾ। ਇਹ ਕੀਤਾ ਜੀ ਸਾਰਿਆਂ ਨੂੰ। ਬੰਦੇ ਆਪਣੇ ਲੱਗੇ ਜੀ ਪਦਾਨ ਪਾਉਣ। ਬਸ ਇਹ ਮਹੀਨੇ ਦਾ ਅੱਜ ਹੋ ਗਈ ਸੋਲਾਂ, ਮਹੀਨੇ ਤੋਂ ਤਿੰਨ ਚਾਰ ਚਾਰ ਕੁ ਦਿਨ ਉੱਤੇ ਲੰਘ ਗਿਆ ਜੀ ਇਹ ਝੋਨੇ ਦਾ ਟਾਈਮ। ਤੇ ਅੱਧਾ ਅੱਧਾ ਗੱਟੂ ਰੇਹ ਦਾ ਤੇ ਅੱਠ ਅੱਠ ਕਿਲੋ ਪਦਾਨ ਪਾਈ ਜਾਂਦੇ ਜੀ। ਉਹ ਮੋਟਰ ਟੋਟਾ ਪਹਿਲਾਂ ਪਾਇਆ ਸੀਗਾ ਜੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ, ਹੁਣ ਫੇਰ ਪਾਣੀ ਧੜਲੀਆਂ ਮਾਰਨ ਲੱਗ ਗਈ ਤੇ ਹੁਣ ਫੇਰ ਟੋਟਾ ਪਾਉਣ ਲੱਗੇ ਜੀ। ਹੁਣ ਚੈਨ ਕੁੱਪੀ ਲੈਣ ਚੱਲੇ ਆ, ਚੈਨ ਕੁੱਪੀ ਲਿਆਵਾਂਗੇ, ਉਹਦੇ 'ਚ ਲੱਦ ਕੇ ਫਿਰ ਇਹਨੂੰ ਥੱਲੇ ਭਰਾਵਾਂਗੇ ਜੀ, ਟੋਟਾ ਦਸ ਫੁੱਟ ਦਾ ਪਾਵਾਂਗੇ। ਤੇ ਪਤਾਣ ਪਈ ਜਾਂਦੀ ਹੈ ਜੀ, ਕੱਲ੍ਹ ਪਾਤੀ ਇਹਨਾਂ ਚੌਦਾਂ ਕਿੱਲਿਆਂ ਤੇ ਪਰੇ ਪਰੇ। ਹੁਣ ਆਹ ਦੋ ਕਿਆਰੇ ਭਰੇ ਸੀਗੇ, ਮੈਂ ਕਿਹਾ ਦੋ ਤੇ ਪਾ ਦੋ, ਬਾਕੀ ਚਾਰ ਕਿੱਲੇ ਉੱਧਰ ਆ ਉਹਨਾਂ ਤੇ ਪੈ ਜੂਗੀ, ਤੇ ਤਿੰਨ ਕਿੱਲੇ ਉਹ ਮੋਟਰ ਤੇ ਅੰਬ ਵਾਲੀ ਤੇ ਆਪਣੇ ਸਾਹਮਣੇ ਉਹ ਤੇ ਉਹ ਪੈ ਜੂਗੀ। ਇਹ ਰਹਿ ਜਾਣਗੇ ਤਿੰਨ ਕਿਆਰੇ, ਫਿਰ ਮੈਂ ਕਿਹਾ ਟੋਟਾ ਪਾ ਕੇ ਚਲਾ ਦਾਂਗੇ ਜੀ, ਲਾਈਟ ਚੱਲਦੀ ਆ ਹੁਣ। ਤੇ ਅੱਧਾ ਅੱਧਾ ਗੱਟੂ ਪਾਉਂਦੇ ਆ ਜੀ ਯੂਰੀਏ ਦਾ, ਅੱਠ ਅੱਠ ਕਿਲੋ ਪਤਾਣ। ਬੰਦੇ ਲੱਗੇ ਹੋਏ ਜੀ ਆਪਣੇ, ਜਾਣਾ ਸੀਗਾ ਹੁਣ ਚੈਨ ਕੁੱਪੀ ਲੈਣ ਤੇ ਫਿਰ ਦਿਖਾਉਂਦੇ ਆ ਜੀ ਤੁਹਾਨੂੰ। ਭਾਈ ਇਹ ਟੋਟਾ ਚਲਾ ਕੇ ਦੇਖੀ ਸੀ, ਧੜਦੀਆਂ ਜਿਹੀਆਂ ਮਾਰਦੀ ਆ ਮੋਟਰ। ਪਾਣੀ ਬਹੁਤ ਥੱਲੇ ਹੋ ਗਿਆ ਜੀ ਐਤਕੀ, ਘੱਟੋ ਘੱਟ ਵੀਹ ਫੁੱਟ ਪਾਣੀ ਥੱਲੇ ਚਲਿਆ ਗਿਆ। ਦਸ ਫੁੱਟ ਪਹਿਲਾਂ ਪਾਏ, ਸਾਰਿਆਂ ਜਿੰਨੇ ਏਰੀਏ 'ਚ ਆਪਣੇ ਸਾਰਿਆਂ ਟੋਟੇ ਪੈ ਗਏ। ਸਾਡੇ ਨਹਿਰ ਦਾ ਜੀ, ਨਹਿਰ ਸਾਡੇ ਕੱਚੀ ਸੀਗੀ ਪਹਿਲਾਂ, ਹੁਣ ਇਹਨਾਂ ਨੇ ਪੱਕੀ ਕਰਤੀ ਜੀ ਸਾਈਡਾਂ ਤੋਂ, ਉਹਦਾ ਕਰਕੇ ਚੱਕਰ ਪਿਆ ਨਹੀਂ, ਸਾਡੇ ਤਾਂ ਪਾਣੀ ਟੁੱਟਦਾ ਹੀ ਨਹੀਂ ਸੀਗਾ ਜੀ। ਇਕੱਠੇ ਵੀਹ ਫੁੱਟ ਟੁੱਟਿਆ ਜੀ ਹੁਣ, ਦਸ ਫੁੱਟ ਪਹਿਲਾਂ ਟੁੱਟੇ ਹੋਏ, ਦਸ ਹੁਣ ਦਸ ਫੁੱਟ ਸਾਰਿਆਂ ਨੇ ਹੁਣ ਮੰਗਿਆ ਜੀ। ਨਹਿਰ ਪੱਕੀ ਹੋਣ ਦਾ ਕਾਰਨ ਕਰਕੇ ਹੋਇਆ ਜੀ ਇਹ। ਚਲੋ ਮਿਲਦੇ ਹਾਂ ਜੀ ਫਿਰ, ਦਿਖਾਉਂਦੇ ਹਾਂ ਟੋਟਾ ਪਾਉਂਦੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਆ ਜੀ, ਠੀਕ ਠਾਕ ਆ? ਲਓ ਜੀ ਮਿੱਤਰੋ, ਅੱਜ ਪਾਉਂਦੇ ਆ ਬਾੜੇ ਵਾਲਿਆਂ ਦੇ ਰੇਹ ਆਪਣਾ। ਉਹ ਆਪਣੇ ਜਵਾਕ ਆਏ ਹੋਏ ਜੀ ਨੁੱਪੇ ਨਾਲ। ਆਹ ਜੀ ਲੱਗੇ ਜੀ ਮਗਰ ਤੇ ਪਾਉਣਾ ਦੂਜਾ ਰੇਹ, ਇਹ ਤੇ ਚੱਲ ਪਿਆ ਜੀ ਤੀਜਾ, ਤੀਜਾ ਰੇਹ ਪਾਈ ਜਾਂਦੇ ਜੀ ਬੰਦੇ ਅੱਜ ਆਪਣੇ। ਤੀਜਾ ਤੇ ਪੈ ਜਾਣਾ ਜੀ, ਦੋ ਰੇਹ ਹੋਰ ਪਾਉਣੇ ਆ ਹਜੇ, ਇੱਕ ਰੇਹ ਹੋਰ ਐ ਪਾ ਕੇ ਤੇ ਫਿਰ ਇੱਕ ਪਦਾਨ ਨਾਲ ਸੁੱਟਾਂਗੇ ਜੀ ਗੱਟੂ ਗੱਟੂ। ਇਹ ਥੋੜੀ ਜਿਹੀ ਪਨੀਰੀ ਸਾਡੀ ਹੋ ਗਈ ਸੀਗੀ, ਟਾਈਮ ਤੋਂ ਓਵਰ ਲੰਘ ਗਈ ਸੀ, ਤਾਂ ਹੀ ਨੇੜੇ ਨੇੜੇ ਰੇਹ ਪਾਇਆ ਜੀ। ਹੁਣ ਹਜੇ ਇਹਦੇ ਪਾਏ ਨੂੰ ਆਪਾਂ ਨੂੰ ਅੱਜ ਚਾਰ ਦਿਨ ਹੋ ਗਏ, ਪਾ ਪੰਜਵਾਂ ਦਿਨ ਸੀ ਅੱਜ, ਪੰਜ ਦਿਨ ਹੋ ਗਏ ਸੀਗੇ। ਪੰਜਾਂ ਦਿਨਾਂ ਬਾਅਦ ਫੇਰ ਮੋੜਤਾ ਜੀ ਨਾਲ ਹੀ। ਤੇ ਮੀਂਹ ਆਇਆ ਹੋਇਆ ਜੀ, ਕਣਮਣ ਕਣਮਣ ਹੋਈ ਜਾਂਦੀ ਆ ਦੇਖੋ।
ਇਹ ਗਪਾਲਾ ਸਾਡਾ ਲੱਗਾ ਜੀ ਮੀਂਹ ਪੈਂਦੇ ਜੀ ਰੇਹ ਪਾਉਣ। ਉਹ ਗਪਾਲੇ ਕਿਵੇਂ ਆ?
ਵਧੀਆ ਵਧੀਆ।
ਸੱਟਾਂ ਚ ਅੱਜ ਤਾਂ ਨੀ ਲੜਦੀ ਖਾਜ।
ਹੂੰ। ਅੱਜ ਨਹੀਂ ਲੜਦੀ ਭਾਈ।
ਆ ਜਾਏਗਾ। ਖੁਸ਼ ਹੋ ਕੇ ਬੋਲਿਆ ਕਰ ਭਾਈ।
ਇਹ ਆ ਸਾਡਾ ਇਹ ਗਪਾਲਾ, ਸਾਡਾ ਕਪਾਲਾ ਬਾਈ। ਗਪਾਲੇ ਬਾਈ ਦੀ ਵੀਡੀਓ ਬਣਾ ਲਈ, ਫਿਰ ਦੇਖਿਆ ਕਰੋ ਉੱਥੇ ਜਾ ਕੇ। ਸਹੇਲੀ ਨੂੰ ਦਿਖਾਈ ਚੰਗਾ ਆਪਦੀ ਨੂੰ।
ਇੱਕ ਵਾਰੀ ਨਿੱਕਰ ਚ ਕੈਸੇ ਬਣਾ ਚਿੱਟਾ ਚਿੱਟਾ।
ਪੱਠੇ ਕਿੰਨੇ ਕੁ ਭਰ ਗਏ?
ਤੇ ਉਹ ਤੇ ਭਰੀ ਜਾਂਦਾ ਮੀਂਹ ਨਾਲ।
ਹਾਣ ਨਾ ਰਵੇ ਚੰਗਾ।
ਨਹੀਂ, ਛੋਟਾ ਪਾਰਟ ਉਹੀ ਚਲਤੇ ਰੱਖਦੇ।
ਇੱਥੇ ਆਇਆ ਤੂੰ ਐ ਨੂੰ ਤਾਂ ਲੈ ਜਾ ਕਰ, ਲੰਮੀ ਚਲੀ ਜਾਂਦੀ ਆ, ਉਧਰੋਂ ਘੱਟ ਆਉਂਦਾ ਹੋਣਾ ਨਾ।
ਹੂੰ।
ਉਧਰੋਂ ਆਉਣਾ ਹੀ ਨਹੀਂ ਮੁੜ ਕੇ। ਚਲਾ ਜਾਣ ਜਾਣ ਕਰਦੇ ਫਿਰੇ ਬਚ ਜਾਂਦਾ।
ਜਾਂ ਜਾਣ ਜਾਣੀ ਪਾ ਲਿਆ ਕਰੋ। ਆਹੋ ਵਾਹ ਬਾਈ, ਇੱਥੇ ਠੀਕ ਆ, ਇੱਥੇ ਰੱਖੀ ਚੰਗਾ, ਇੱਥੇ ਹੀ ਆ ਵਿੱਚ ਤੱਕ ਆ ਹਰੇ ਤੇਰਾ। ਲਓ ਜੀ, ਕਣੀਆਂ ਹੋ ਗਈਆਂ ਤੇਜ਼ ਤੇ ਰੇਹ ਵੀ ਆਪਣਾ ਬਸ ਆ ਰਹਿ ਗਿਆ ਜੀ ਪਰਲੇ ਬੰਨੇ ਪਾਉਣ ਵਾਲਾ। ਗੱਟੂ ਇੱਕ ਅੱਧਾ ਗੱਟੂ ਹੋਰ ਪਿਆ ਨਾ ਤੁਹਾਡਾ ਇੱਥੇ। ਕੋਈ ਨਹੀਂ, ਵੱਧ ਹੀ ਬਚਾਇਓ ਨਾ, ਕੋਈ ਵੱਧ ਪਿਆ ਕੁਛ ਨਹੀਂ ਹੁੰਦਾ, ਅੱਧੀ ਝੋਲੀ ਵੱਧ ਪੈ ਜੂ। ਉਹਨੂੰ ਜੀ ਬਰਸੀਨ ਦਿਖਾਉਂਦੇ ਆ ਸਾਡਾ ਗਰਮੀਆਂ ਵਾਲਾ। ਇਹ ਕਹਿੰਦੇ ਗਰਮੀਆਂ ਵਾਲਾ ਬਰਸੀਨ ਹੈ ਜੀ। ਵਧੀਆ ਹੋਏ ਸੀ ਪੱਠੇ ਜੀ, ਪਸ਼ੂਆਂ ਨੇ ਬਹੁਤ ਵਧੀਆ ਖਾਧੇ ਸੀ ਪੱਠੇ, ਇੱਕ ਕਿਲੋ ਵੜਤਾ ਦਾ ਤੇ ਹੁਣ ਦੂਜਾ ਲੋ ਚੱਲ ਰਿਹਾ ਵਾ। ਇਹ ਚੌੜੇ ਜਿਹੇ ਪੱਤਿਆਂ ਵਾਲਾ ਬਾਜਰਾ ਵੀ ਆਪਣਾ ਆਉਂਦਾ, ਛਾਲਾਂ ਮਾਰਦਾ ਇਹਨੂੰ। ਦੇਖੋ ਜੀ, ਇਹ ਕਹਿੰਦੇ ਬਰਸੀਨ ਦਾ ਨਾਂ ਦਿੱਤਾ ਜੀ ਇਹਨੂੰ। ਥੋੜਾ ਜਿਹਾ ਚੜ ਗਿਆ ਜੀ ਸਾਡੇ ਕੋਲੋਂ ਜੀ ਇਹ ਵੱਢਣ ਚ, ਤੇ ਤਾਂ ਕਰਕੇ ਤੇ ਰੇਹ ਪਾਤਾ ਹੁਣ ਬਾਬੇ ਦੀ ਕਿਰਪਾ ਨਾਲ। ਉਹ ਆ ਜੀ ਜਗ੍ਹਾ ਆਪਣੇ ਸ਼ਹੀਦਾਂ ਦੀ, ਬਾਬਾ ਮਿਲਖਾ ਸਿੰਘ ਜੀ ਦੀ। ਉਹ ਆਪਣਾ ਗੁਰਦੁਆਰਾ ਸੀ ਆ। ਆਹ ਬਾਬਾ ਧਿਆਨ ਸਿੰਘ ਜੀ ਦੀ ਜਗ੍ਹਾ ਵਾ। ਉਹ ਸਾਹਮਣੇ ਤੁਹਾਨੂੰ ਦਿਖਦੀ ਹੋਊਗੀ ਚਿੱਟੀ ਕੋਠੀ, ਉਹ ਬਾਬਾ ਨੰਦ ਸਿੰਘ ਜੀ ਦੀ ਪਾਈ ਹੋਈ ਹੈ ਜੀ। ਉਹ ਉੱਥੇ ਖੂਹ ਬਣਾਏ ਬਾਬਾ ਨੰਦ ਸਿੰਘ ਜੀ ਦੇ ਆਪ, ਬਾਬਾ ਨੰਦ ਸਿੰਘ ਜੀ ਨੇ ਆਪ ਬਣਾਏ ਸੀ ਆਪਦੇ ਹੱਥੀਂ ਜੀ ਉਹ ਖੂਹ। ਤੇ ਇਹ ਹੁਣ ਆਪਣੇ ਮੁੰਡਾ ਫਰੈਂਡ ਹੀ ਹੈ ਜੀ, ਉਹਨਾਂ ਨੇ ਹੁਣ ਚੰਗੀ ਤਰ੍ਹਾਂ ਪੱਕਾ ਕਰਾ ਕੇ ਅੰਦਰੋਂ ਗੇਟ ਲੱਗਦਾ ਮੂਹਰੇ ਕਰਤਾ ਵੀ ਕੁੱਤੇ ਕਾਤੇ ਨਾ ਅੰਦਰ ਵੜਨ। ਤੇ ਇੱਕ ਗੇਟ ਆਪਣੇ ਪਿੰਡ ਬਣਾਇਆ ਸੀਗਾ ਜੀ, ਆਪਣੇ ਘਰਾਂ ਦੇ ਮਗਰਲੇ ਬੰਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਉਹ ਵੀ ਬਾਬਾ ਨੰਦ ਸਿੰਘ ਜੀ ਦਾ ਆਪ ਬਣਾਇਆ ਹੋਇਆ ਸੀਗਾ ਜੀ ਗੇਟ। ਤੇ ਉਹ ਵੀ ਗੇਟ ਬਾਬਾ ਨੰਦ ਸਿੰਘ ਜੀ ਦਾ ਬਣਾਇਆ ਹੋਇਆ ਸੀਗਾ ਜੀ। ਤੇ ਇੱਕ ਇਹ ਖੂਹ ਬਣਾਇਆ ਸੀ ਬਾਬਾ ਨੰਦ ਸਿੰਘ ਜੀ ਨੇ, ਯਾਨੀ ਕਿ ਇਹਨਾਂ ਨੇ ਢਾਇਆ ਨਹੀਂ ਜੀ, ਰੱਖ ਲਿਆ।
ਤੇ ਲੋਕ ਮੱਥਾ ਟੇਕਣ ਆਉਂਦੇ ਆ ਜੀ ਇੱਥੇ, ਘਰ ਦੇ ਵੀ ਟੇਕਣ ਆਉਂਦੇ ਆ, ਬਾਕੀ ਆਪਣੇ ਹੋਰ ਵੀ ਲੋਕ ਟੇਕਣ ਆਉਂਦੇ ਆ। ਉਹ ਗੇਟ ਆ ਜਿਹੜਾ, ਗੇਟ ਵੀ ਬਹੁਤ ਵਧੀਆ ਬਣਾਇਆ ਹੋਇਆ, ਇਹਨਾਂ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ। ਬਾਬਾ ਨਾਨਕ ਸਿੰਘ ਜੀ ਦੇ ਹੱਥੀਂ ਬਣਿਆ ਹੋਇਆ ਜੀ ਇਹ ਖੂਹ ਤੇ ਉਹ ਗੇਟ ਤੁਹਾਨੂੰ ਦਿਖਾਊਂਗਾ ਜੀ ਗੇਟ ਵੀ। ਤੇ ਕਣੀਆਂ ਥੋੜ੍ਹੀਆਂ ਹੋ ਗਏ ਤੇਜ਼, ਤੇ ਚਲੋ ਠੀਕ ਆ ਜੀ। ਕਣੀਆਂ ਆ ਗਈਆਂ ਜ਼ੋਰ ਨਾਲ। ਇਹ ਆ ਜੀ ਆਪਣਾ ਸੂਰਜ ਵਾਲੀ ਮੋਟਰ ਦਾ ਸਟਾਰਟਰ ਚੱਲੀ ਜਾਂਦਾ ਦੇਖੋ। ਬਾਈ ਸੌ ਬਾਈ ਸੌ ਬਾਈ ਸੌ ਅੱਸੀ ਕੇ ਅੱਸੀ ਤੇ ਖੜਾ ਜੀ। ਆਹ ਮੋਟਰ ਆ ਜੀ, ਹੁਣ ਨਹੀਂ ਚੱਲਦੀ, ਧੁੱਪ ਨਿਕਲੀ ਚੱਲੂਗੀ। ਕਰੋ ਚੈੱਕ ਜੀ ਝੋਨਾ ਆਪਣਾ। ਆਹ ਹੁਣ ਇਹ ਤੇ ਪਾਉਣਾ ਰੇ, ਕਣੀਆਂ ਵਾਹਵਾ ਤੇਜ਼ ਆ ਗਈਆਂ ਜੀ। ਬਹੁਤ ਰਹਿ ਗਈਆਂ ਇੱਕ ਝੋਲੀ, ਇਹਨੇ ਦੋ ਝੋਲੀਆਂ ਪਾ ਕੇ ਇਹ ਤੇ ਪਾਉਣਾ। ਲੋਹਾ ਜਿੰਕ ਪਿਆ ਸੀਗਾ ਜੀ ਅਗਲੇ ਸਾਲ ਦਾ, ਮੈਂ ਉਹ ਵੀ ਛੱਡ ਦਵਾਂ। ਬਸ ਲੋਕਾਂ ਦਾ ਵੀ ਕੰਮ ਇੰਡੀ ਹੈ, ਉਹ ਘਰ ਦਾ ਵੀ ਬਸ ਰਹਿ ਗਏ ਤਿੰਨ ਚਾਰ ਕਿੱਲੇ, ਤਿੰਨ ਚਾਰ ਕਿੱਲੇ ਇੱਕ ਮੁੰਡੇ ਦੇ ਰਹਿ ਗਏ ਬਸ। ਬਾਕੀ ਸਮੀਪ ਸਮਾਪਤੀ ਹੋ ਗਿਆ ਝੋਨਾ ਸਾਡੇ ਜੀ ਤਕਰੀਬਨ। ਇੱਕ ਉਹ ਘਰ ਬੈਠਾ ਲਈ ਜਾਂਦਾ, ਮੱਕੀ ਮੱਕੀ ਵਾਲੇ ਖੇਤ ਹੀ ਰਹਿ ਗਏ ਬਸ ਹੁਣ।
ਇਹਦੇ ਵਿੱਚ ਪਾਇਆ ਬਈ ਜੈਂਕ, ਲੋਹਾ, ਡਾਈਆ ਤੇ ਵਿੱਚ ਯੂਰੀਆ ਪਿਆ। ਉਹ ਤੁਹਾਨੂੰ ਦਿਸੀ ਜਾਂਦੇ ਹੋਣਗੇ ਕੀ ਕੀ ਪਾਏ ਹੋਏ ਆ।
ਜਿੰਕ, ਦੋ ਜਿੰਕ ਦੀਆਂ ਥੈਲੀਆਂ, ਇੱਕ ਲੋਹੇ ਦੀ ਤੇ ਡਾਈ ਦਾ ਅੱਧਾ ਗੱਟੂ ਤੇ ਯੂਰੀਏ ਦਾ ਗੱਟੂ।
ਹਾਂਜੀ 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 ਹਾਂਜੀ।
ਇਹ ਮਟੀਰੀਅਲ ਪੈਣਾ ਜੀ ਕਿੱਲੇ ਤੇ ਹੁਣ। ਇਹ ਪਾਊ ਸਾਡਾ ਗੋਪਾਲਾ। ਗੋਪਾਲਾ ਹੱਸਦਾ ਹੀ ਰਹਿੰਦਾ, ਗੋਪਾਲੇ ਨੇ ਦੇਸ਼ ਨੂੰ ਜਾਣਾ ਜੀ, ਵਿਆਹ ਕਰਾਉਣ ਜਾਣਾ ਗੋਪਾਲੇ ਨੇ। ਜੇ ਕੋਈ ਸਾਡਾ ਯੂਪੀ 'ਚ ਵੀਡੀਓ ਦੇਖਦਾ ਤਾਂ ਦੇਖ ਲਓ ਜੀ ਮੁੰਡਾ
ਆਹੋ
ਯੂਪੀ ਵਾਲਾ ਕੋਈ ਦੇਖ ਲਵੇ। ਯੂਪੀ 'ਚ ਬਿਹਾਰ 'ਚ ਆ?
ਝਾਰਖੰਡ।
ਝਾਰਖੰਡ 'ਚ। ਝਾਰਖੰਡ ਵਾਲਾ ਕੋਈ ਸਾਡੀ ਵੀਡੀਓ ਦੇਖਦਾ ਹੋਇਆ ਤਾਂ ਭਾਈ ਜਰੂਰ ਸੰਪਰਕ ਕਰਿਓ ਗੋਪਾਲੇ ਨਾਲ।
ਆਹੋ, ਜੇ ਕੋਇਲੇ ਫੈਕਟਰੀ ਜਾਣਾ ਹੋ ਤੇ ਝਾਰਖੰਡ ਨੂੰ ਚੇਤਾ ਕਰ ਲਓ ਜੀ।
ਹੂੰ ਇਹ ਆਹ ਕੀਲਾ ਹੀ ਪੱਠਿਆਂ ਵਾਲਾ ਸੀਗਾ, ਲੇਟ ਲੱਗਿਆ ਸੀ ਆਪਣਾ ਥੋੜਾ ਜਿਹਾ, ਇਹ ਤੇ ਪਾ ਦੇਣਾ ਜੀ। ਲਾਈਟ ਚਲੀ ਗਈ ਹਵਾ ਦੇ ਨਾਲ, ਮੀਂਹ ਵੀ ਨਹੀਂ ਪਿਆ, ਲਾਈਟ ਵੀ ਚਲੀ ਗਈ। ਕਿਹੜੇ ਲੋਟ ਪਾਉਣ ਲੱਗੇ ਆ? ਇਹ ਲੋਟ। ਅੱਜ ਰੇਹ ਦਾ ਕੰਮ ਨਿਬੜ ਗਿਆ ਜੀ ਸਾਰਾ, ਹੁਣ ਬਸ ਪਦਾਨ ਵੀ ਪੈ ਗਈ। ਪਦਾਨ ਪਾ ਕੇ ਤੇ ਉੱਥੇ ਵੀ ਰੇਹ ਪੈ ਗਿਆ ਛੋਟੇ ਝੋਨੇ ਤੇ, ਇੱਥੇ ਵੀ ਨਿਬੜ ਗਿਆ। ਤੇ ਹੁਣ ਕੱਲ ਨੂੰ ਪਾਵਾਂਗੇ ਪੰਜਾਂ ਕਿੱਲਿਆਂ ਤੇ। ਪੰਜਾਂ ਦੇ ਪਾ ਕੇ ਫੇਰ ਉਦੋਂ ਬਾਅਦ ਇੱਧਰਲੀ ਵਾਰੀ ਇਹ ਤੇ ਰੋਕ ਕੇ ਪਾਵਾਂਗੇ। ਹੁਣ ਪੰਜਾਂ ਪੰਜਾਂ ਦਿਨਾਂ ਨੂੰ ਫੇਰ ਮੋੜ ਦੇਣਾ ਰੇਹ ਜੀ। ਇਹ ਪਾਈਆਂ ਸੀ ਜਿੰਕ ਦੀਆਂ ਦੋ ਥੈਲੀਆਂ।
ਜਿੰਕ ਨੇ ਜੀ ਦੋ ਇੱਕ ਰੁਪਏ ਦੀ ਸੀਗੀ, ਮੈਂ ਕਿਹਾ ਢਾਈ ਦਾ ਵੀ ਲਿਆਇਆ ਅੱਧਾ, ਉਹ ਵੀ ਵਿੱਚ ਹੀ ਪਾਤਾ ਜੀ। ਉਹ ਗਿੱਲਾ ਹੋਈ ਜਾਂਦਾ ਸੀਗਾ ਤੇ ਹੁਣ ਯੂਰੀਆ ਵੀ ਚੱਕ ਕੇ ਲਿਆਉਣਾ ਪੈਣਾ। ਹੁਣ ਤੀਹ ਤੀਹ ਗੱਟੂ ਚੱਕ ਲਿਆਵਾਂਗੇ। ਹਵਾ ਚੱਲ ਰਹੀ ਹੈ ਜੀ, ਤਿੰਨ ਜੀ ਹੋ ਕੇ ਹਟ ਗਈ। ਆਪ ਹੀ ਅੰਦਾਜ਼ਾ ਲਾ ਲਓ ਜੀ, ਇੰਨਾ ਕੁ ਕਣੀਆਂ ਪਈਆਂ ਲੈ। ਹਰੇ ਬਾਈ ਮਾਰ ਲਾ ਕੇ ਚਾਰੇ ਪਾਸੇ ਦੇਖੋ ਜੀ। ਜੀ ਮਿੱਤਰੋ, ਆਹ ਆ ਜੀ, ਆ ਆ ਗੇਟ ਆ ਬਾਬਾ ਨੰਦ ਸਿੰਘ ਜੀ ਦਾ ਬਣਾਇਆ ਹੋਇਆ। ਆਹਾ, ਇੱਕ ਮਿੰਟ ਮੈਂ ਤਾਂ ਜਿੱਥੇ ਸਕਿਆ ਤਾਂ ਕੌਣ ਪਾਣਾ। ਉਹ ਗੇਟ ਆ ਜੀ, ਇਹ ਬਾਬਾ ਨੰਦ ਸਿੰਘ ਜੀ ਦਾ ਬਣਾਇਆ ਹੋਇਆ ਜੀ ਇਹ। ਹਾਂ ਦੇਖੋ, ਇਹਨਾਂ ਨੇ ਰੰਗ ਰੂੰਗ ਕਰਾ ਕੇ ਰੱਖਿਆ, ਬਹੁਤ ਜਾਣੀ ਕਿ ਸੰਭਾਲ ਕਰਦੇ ਆ, ਕੇਅਰ ਬਹੁਤ ਕਰਦੇ ਜੀ ਇਹ। ਇਹ ਗੇਟ ਬਾਬਾ ਨੰਦ ਸਿੰਘ ਜੀ ਦਾ ਬਣਾਇਆ ਹੋਇਆ ਇਹਨਾਂ ਦਾ, ਤੇ ਉੱਧਰ ਜਿਹੜਾ ਖੂਹ ਸੀਗਾ ਉਹ ਵੀ ਬਾਬਾ ਨੰਦ ਸਿੰਘ ਜੀ ਦਾ ਬਣਾਇਆ ਹੋਇਆ ਸੀਗਾ ਜੀ। ਜਾਣੀ ਕਿ ਬਹੁਤ ਇਹਨਾਂ ਦੀ ਕੇਅਰ ਕੀਤੀ ਆ। ਦੇਖੋ ਜੀ, ਰੰਗ ਰੂੰਗ ਕਰਾਤਾ ਗੇਟ ਨੂੰ, ਬਹੁਤ ਸੋਹਣਾ ਬਣਾਇਆ। ਜਗ੍ਹਾ ਛੱਡੀ ਹੋਈ ਆ ਨਾਲ ਪਰਲੇ ਬੰਨੇ ਕੰਧ ਕਰਤੀ ਸੀਗੀ। ਉੱਧਰ ਪਰੇ ਇਹਨਾਂ ਨੇ ਰੱਖ ਲਿਆ ਸਮਾਨ ਸਮੂਨ ਖੜਾਉਣ ਨੂੰ ਜਗ੍ਹਾ ਬਣਾਈ ਆ। ਤੇ ਇਹ ਬਾਬਾ ਨੰਦ ਸਿੰਘ ਜੀ ਦਾ ਗੇਟ ਬਣਾਇਆ ਹੋਇਆ ਜੀ। ਰੰਗ ਰੋਗਨ ਕਰਤਾ ਜੀ, ਐਨ ਸੋਹਣਾ ਬਣਾਤਾ ਗੇਟ। ਮੱਥਾ ਟੇਕ ਕੇ ਜਾਂਦਾ ਜੀ ਆਪਣੇ ਪਿੰਡ ਦੇ ਬਹੁਤ। ਉੱਥੇ ਖੂਹ ਤੇ ਵੀ ਜਾਂਦੇ ਜੀ ਤੇ ਇੱਥੇ ਵੀ ਆ, ਖੂਹ ਤੇ ਵੀ ਮੱਥਾ ਟੇਕ ਕੇ ਆਉਂਦੇ ਜੀ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਲਾਈਕ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ, ਸਬਸਕ੍ਰਾਈਬਰ ਵੀ ਕਰਿਓ ਜੀ ਜ਼ਰੂਰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।